ਸੋ ਬਾਈ, ਕੀ ਹਾਲ ਚਾਲ ਆ? ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਲੈ ਕੇ ਆਏ ਆ ਜੀ ਜਾਹਰ ਵਲੀ, ਜੋ ਕਿ ਬੱਦੋਵਾਲ ਦੇ ਵਿੱਚ ਦਰਗਾਹ ਪੈਂਦੀ ਹੈ, ਡੇਰਾ ਬਾਬਾ ਜਾਹਰ ਵਲੀ ਦੇ। ਅੱਜ ਆਪਾਂ ਤੁਹਾਨੂੰ ਅੰਦਰੋਂ ਵਿਖਾਵਾਂਗੇ ਤੇ ਦਰਸ਼ਨ ਕਰਵਾਵਾਂਗੇ। ਸੋ ਵੀਡੀਓ ਅੱਜ ਦੀ ਬਹੁਤ ਵੱਖਰੀ ਹੋਣ ਵਾਲੀ ਆ। ਸੋ ਆਪਾਂ ਸਾਰਾ ਤੁਹਾਨੂੰ ਅੰਦਰੋਂ ਜਾ ਕੇ ਵਿਖਾਵਾਂਗੇ, ਸਾਰੇ ਵੀਡੀਓ ਦੇ ਵਿੱਚ ਬਣੇ ਰਹੋ। ਤੋ ਚੱਲਦੇ ਹਾਂ ਹੁਣ ਆਪਾਂ ਅੰਦਰ ਤੇ ਤੁਹਾਨੂੰ ਅੰਦਰੋਂ ਵਿਖਾਉਂਦੇ ਆ ਤੇ ਦਰਸ਼ਨ ਕਰਵਾਉਂਦੇ ਆ। ਸੋ ਆਪਾਂ ਹੁਣ ਅੰਦਰ ਆ ਗਏ ਹੋਏ ਆ। ਪਾਰਕਿੰਗ ਦੇ ਵਿੱਚ ਆਪਾਂ ਮੋਟਰਸਾਈਕਲ ਪਾਰਕਿੰਗ ਲਾ ਕੇ ਬੂਟ ਉਤਾਰਦੇ ਹਾਂ ਤੇ ਅੰਦਰ ਚੱਲਦੇ ਹਾਂ, ਮੱਥਾ ਟੇਕਦੇ ਹਾਂ। ਇਹ ਜੋ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ, ਇਹ ਇੱਥੇ ਦੀ ਦਰਗਾਹ ਵਾ ਤੇ ਖੱਬੇ ਹੱਥ ਇੱਧਰ ਆ ਜਾਂਦੀਆਂ ਨੇ ਦੁਕਾਨਾਂ, ਜਿੱਥੋਂ ਆਪਾਂ ਪ੍ਰਸ਼ਾਦ ਲੈ ਸਕਦੇ ਹਾਂ। ਤਾਂ ਸਭ ਤੋਂ ਪਹਿਲਾਂ ਚੱਲਦੇ ਹਾਂ ਆਪਾਂ ਜੋੜਾ ਘਰ। ਆਪਾਂ ਨੂੰ ਸਾਰੀਆਂ ਦੁਕਾਨਾਂ ਵੇਖਣ ਨੂੰ ਮਿਲ ਜਾਂਦੀਆਂ ਨੇ।
ਤੇਰੇ ਬੂਟ ਕਿੱਥੇ ਆ? ਸਾਰੇ ਖਰਾਬ ਕਰ ਲੈਣੇ ਆ ਤੇ ਜਰਾਬਾਂ ਨੂੰ।
ਚਲੋ ਹੁਣ ਆਪਾਂ ਚੱਲਦੇ ਹਾਂ ਅੰਦਰ ਤੇ ਮੈਂ ਅੰਦਰੋਂ ਤੁਹਾਨੂੰ ਦਿਖਾਉਣਾ ਦਰਬਾਰ ਸਾਹਿਬ ਜਿਹੜਾ ਬਣਿਆ ਹੋਇਆ।
ਸੋ ਇਹ ਆਪਾਂ ਤੁਹਾਨੂੰ ਮੈਂ ਅੰਦਰੋਂ ਵਿਖਾਇਆ ਜੀ ਹੁਣ ਸੈਯਦ ਬਾਬਾ ਜ਼ਾਹਰ ਬਲੀ ਜੀ ਦੀ ਥਾਂ। ਸੋ ਆਪਾਂ ਅੰਦਰੋਂ ਵੀ ਤੁਹਾਨੂੰ ਦਿਖਾਇਆ ਤਾਂ ਬਾਹਰੋਂ ਵੀ ਮੈਂ ਤੁਹਾਨੂੰ ਸਾਰਾ ਵਿਖਾਤਾ ਹੈ ਵੀਡੀਓ ਦੇ ਵਿੱਚ। ਇਸ ਜਗ੍ਹਾ 'ਤੇ ਵੀਰਵਾਰ ਵਾਲੇ ਦਿਨ ਕਾਫੀ ਤਕੜਾ ਇਕੱਠ ਲੱਗਿਆ ਹੁੰਦਾ ਹੈ। ਸੋ ਇੱਥੋਂ ਦਾ ਆਪਾਂ ਇੱਕ ਵਾਰ ਚੈੱਕ ਕਰਦੇ ਹਾਂ ਇੱਥੋਂ ਦੀ ਹਿਸਟਰੀ ਬਾਰੇ। ਗੂਗਲ ਨੂੰ ਪੁੱਛਦੇ ਹਾਂ ਹਿਸਟਰੀ ਆਫ ਇੱਥੇ ਜ਼ਾਹਰ ਬਲੀ, ਠੀਕ ਹੈ, ਹਿਸਟਰੀ ਆਫ ਜ਼ਾਹਰ ਬਲੀ।
Zaheer Bali likely refers to Zaheer Iqbal, an Indian actor often associated with his role.
ਉਹਨੇ ਤਾਂ ਕੁਛ ਹੋਰ ਹੀ ਦੱਸਤਾ ਆਪਾਂ ਨੂੰ। ਸੋ ਇੱਥੇ ਦਾ ਮੈਂ ਚੈੱਕ ਕਰ ਰਿਹਾ ਵਾਂ, ਤੋ ਇਹਨਾਂ ਨੇ ਲਿਖਿਆ ਹੈ ਸੈਯਦ ਬਾਬਾ ਜ਼ਾਹਰ ਬਲੀ ਦੀ ਜੋ ਕਿ ਥਾਂ ਵਾ, ਦਰਗਾਹ ਬਣੀ ਹੋਈ, ਜ਼ਿਆਦਾ ਗੂਗਲ ਨੇ ਆਪਾਂ ਨੂੰ ਨਹੀਂ ਦੱਸਿਆ, ਜੋ ਕਿ ਕਾਫੀ ਪੋਪੂਲਰ ਆ ਅਤੇ ਇੱਥੇ ਕਾਫੀ ਮੇਲਾ ਵੀ ਭਾਰੀ ਲੱਗਦਾ ਹੁੰਦਾ, ਜੋ ਕਿ ਦੀਵਾਲੀ ਵਾਲੇ ਦਿਨਾਂ 'ਚ ਦੁਸਹਿਰੇ ਤੋਂ ਬਾਅਦ ਲੱਗਦਾ ਹੁੰਦਾ ਇੱਥੇ। ਸੋ ਆਹ ਸਾਰਾ ਇਹਦੇ ਆਸ-ਪਾਸ ਦਾ ਏਰੀਆ ਕੁਛ ਇੱਦਾਂ ਦਾ ਪੈ ਜਾਂਦਾ ਵਾ। ਉਧਰ ਬੈਕ ਸਾਈਡ 'ਤੇ ਦੇਖੋਗੇ ਉਧਰ ਮੇਲਾ ਲੱਗਦਾ ਹੁੰਦਾ, ਵੀਰਵਾਰ ਵਾਲੇ ਦਿਨ ਵੀ ਲੱਗਦਾ ਹੁੰਦਾ ਅਤੇ ਬਾਕੀ ਜਿਹੜਾ ਭਾਰੀ ਮੇਲਾ ਹੈ ਸਾਲ 'ਚ ਇੱਕ ਵਾਰ ਲੱਗਦਾ, ਉਹ ਵੀ ਉੱਥੇ ਲੱਗਦਾ ਹੁੰਦਾ। ਆਪਾਂ ਇੱਕ ਵਾਰ ਨੇੜੇ ਜਾ ਕੇ ਦੇਖਦੇ ਹਾਂ ਉੱਥੇ ਕੀ ਬਣਿਆ ਹੋਇਆ ਵਾ। ਸੋ ਜਿਹੜੇ ਜਾਣੇ ਆਪਣੀ ਵੀਡੀਓ ਨੂੰ ਨਵੇਂ ਬੰਦੇ ਦੇਖ ਰਹੇ ਆ, ਸੋ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਆ ਕਰੋ। ਇਸ ਟਾਈਮ ਇੱਥੇ ਪੂਰੀ ਬਿਲਕੁਲ ਸ਼ਾਂਤੀ ਪਈ ਆ, ਕੋਈ ਸ਼ੋਰ ਸ਼ਰਾਬਾ ਨਹੀਂ, ਕਿਉਂਕਿ ਇਹ ਜਗ੍ਹਾ ਕਾਫੀ ਅੰਦਰ ਨੂੰ ਜਾ ਕੇ ਪੈ ਜਾਂਦੀ ਹੈ ਮੇਨ ਰੋਡ ਤੋਂ। ਸੋ ਇਹ ਆਪਾਂ ਇਸ ਦਰਗਾਹ ਦੀ ਬੈਕ ਸਾਈਡ 'ਤੇ ਆ ਗਏ ਹੋਏ ਹਾਂ। ਸੋ ਇਸ ਟਾਈਮ ਗਰਾਊਂਡ ਬਿਲਕੁਲ ਖਾਲੀ ਹੈ, ਕੋਈ ਆਪਾਂ ਨੂੰ ਦੁਕਾਨ ਜਾਂ ਮੇਲਾ ਇਕੱਠ ਕੋਈ ਨਹੀਂ ਇੱਥੇ ਹੈਗਾ। ਸੋ ਆਹ ਸਾਰਾ ਬੈਕ ਦਾ ਜਿਹੜਾ ਗਰਾਊਂਡ ਪੈ ਜਾਂਦਾ ਜੀ ਇੱਥੇ ਦਾ। ਅੱਜ ਦੀ ਵੀਡੀਓ ਮੈਂ ਇੱਥੇ ਹੀ ਕਲੋਜ਼ ਕਰਦਾ, ਤੁਹਾਨੂੰ ਇੱਕ ਨਵੀਂ ਵੀਡੀਓ ਦੇ ਵਿੱਚ ਮਿਲਾਂਗੇ।